ਮੈਨੂੰ ਇਹ ਦੱਸੋ, ਤੁਸੀਂ ਆਹ ਫਲੈਕਸ ਕਿਉਂ ਉਤਾਰਿਆ?
ਇਹ ਤੇਰੇ ਇਹ ਮੈਡਮ ਸਾਹਿਬ ਦੇ ਸਾਹ
ਨਹੀਂ, ਮੈਡਮ ਨੇ ਕਿਉਂ ਲਾਓ ਫਿਰ ਵਾਪਸ? ਮੇਰੀ ਕੰਧ ਆ।
ਲਾ ਦੇ, ਕੋਈ ਗੱਲ।
ਲਾਓ, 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 ਲਾਓ ਵਾਪਸ। ਉਤਾਰੇ ਉਹਦੇ ਹੱਥ ਕਿਉਂ ਲਾਇਆ ਤੁਸੀਂ ਫਲੈਕਸ ਵੀ?
ਲਾਓ, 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 ਜਿਹਨੇ ਤਾਰਿਆ ਉਹ ਲਾਓ। ਬਹੁਤ ਯਾਰ ਤੋਂ ਫਲੈਕਸ ਲਾ ਦੇ ਵਾਪਸ।
ਲਾ ਦੇਣਾ, ਸਿੱਧੀ ਗੱਲ।
ਲਾਓ, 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 ਲਾਓ।
ਫਿਰ ਮੈਡਮ, ਤੁਹਾਨੂੰ ਪਤਾ, ਤੁਸੀਂ ਰਿਸਪੌਂਸੀਬਲ ਅਫਸਰ ਹੋ।
ਮੈਂ ਤਾਂ ਕਿਹਾ, ਹਾਂਜੀ, ਮੈਂ ਤਾਂ ਕਿਹਾ ਨਹੀਂ।
ਤੇ ਫਿਰ ਤੁਸੀਂ ਕੰਧ ਇਹ ਫਲੈਕਸ ਲਾਉਣ ਦਾ ਤੁਹਾਨੂੰ ਕਿਹਨੇ ਹੱਕ ਦਿੱਤਾ ਕਿ ਤੁਸੀਂ ਆਸ਼ੂ ਦੇ ਫਲੈਕਸ ਲਾਣੇ ਸਾਰੇ?
ਅਸੀਂ ਲਾਉਂਦੇ ਨਹੀਂ, ਅਸੀਂ ਲਾਉਂਦੇ ਨਹੀਂ ਵੀਰੇ, ਅਸੀਂ ਲਾਉਂਦੇ
ਨਹੀਂ, ਫਿਰ ਇਹ ਕਿਹਨੇ ਲਾਏ? ਫਲੈਕਸ ਕਿਉਂ ਲਾਇਆ, ਮੈਨੂੰ ਦੱਸੋ।
ਇਹਨਾਂ ਕੁੜੀ ਨੂੰ ਲਾ ਕੇ, ਇਹਨੂੰ ਪਤਾ ਨਹੀਂ, ਇਹਨੂੰ ਲਾ ਦਿੰਦੇ।
ਨਹੀਂ, ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ?
ਮੈਂ ਤਾਂ ਆਹ ਲਾਇਆ ਜਿਹੜਾ ਇਹਨੇ ਸੀਗਾ।
ਕਿਹੜਾ? ਨਹੀਂ, ਕਿਉਂ ਲਾਇਆ?
ਪੋਸਟਰ ਦੀ ਪਰਮਿਸ਼ਨ ਹੁੰਦੀ ਨਹੀਂ, ਇਹਦੀ ਕਾਹਦੀ ਪਰਮਿਸ਼ਨ ਹੁੰਦੀ ਹੈ?
ਤੁਸੀਂ ਮੈਨੂੰ ਦੱਸੋ, ਆ ਮੇਰੀ ਕੰਧ ਆ।
ਨਹੀਂ, ਆਹ ਦੇਖੋ, ਸ਼ਿਕਾਇਤਾਂ ਆ ਰਹੀਆਂ ਹਨ।
ਕਿਹੜੀ ਸ਼ਿਕਾਇਤ? ਦਿਖਾਓ, ਸ਼ਿਕਾਇਤ ਦਿਖਾਓ। ਤੁਸੀਂ ਫਲੈਕਸ ਲਾਇਆ ਕਾਂਗਰਸ ਪਾਰਟੀ ਦਾ।
ਉਹ ਦੇਖੋ।
ਤੁਸੀਂ ਪਰਮਿਸ਼ਨ ਲੱਗੀ ਹੋਈ ਆ ਉਹ।
ਲਾਇਆ ਨਹੀਂ, ਲਾਇਆ ਨਹੀਂ।
ਤੁਸੀਂ ਲਾਓ।
ਨਹੀਂ,
ਪਰ ਇਹਦੀ ਤਾਂ ਲੋੜ ਹੀ ਨਹੀਂ ਹੁੰਦੀ ਪਰਮਿਸ਼ਨ।
ਨਹੀਂ, ਨਹੀਂ, ਮੈਂ ਕਹਿੰਦਾ ਤੁਸੀਂ ਇਹ ਫਲੈਕਸ ਕਿਉਂ ਲਾਇਆ, ਮੈਨੂੰ ਇਹ ਦੱਸੋ। ਆਪਣਾ ਤੁਹਾਡਾ ਨਾਮ ਕੀ ਹੈ?
ਦੇਖੋ, ਮੈਂ
ਤੁਸੀਂ ਆਪਣਾ ਨਾਮ ਦੱਸੋ।
ਨਹੀਂ, ਨਾਮ ਤੇ ਕੋਈ ਦੱਸਣਾ ਹੋਵੇ ਕਰਦੀ ਹੈ।
ਨਹੀਂ, ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ, ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ? ਅੱਛਾ, ਇੱਕ ਮਿੰਟ, ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਸਾਨੂੰ
ਇਹ ਸਾਡੇ ਘਰ ਦੀ ਕੰਧ ਆ।
ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ। ਇਹਨਾਂ ਦਾ ਘਰ ਹੈ ਸਾਹਿਬ।
ਅੱਛਾ, ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ। ਉਹ ਖੜੇ ਆ, ਤੁਸੀਂ ਫਲੈਕਸ ਕਿਵੇਂ ਲਾਇਆ ਵੀ?
ਕੋਈ ਨਹੀਂ ਵੀਰ, ਹੁਣ
ਨਹੀਂ, ਫਿਰ ਲਾਓ ਵਾਪਸ, ਵਾਪਸ ਲਾਓ।
ਤੁਸੀਂ ਉਹਨਾਂ ਨਾਲ ਗੱਲ ਕਰੋ, ਉਹਨਾਂ ਦਾ ਘਰ ਹੈ, ਉਹਨਾਂ ਨਾਲ ਗੱਲ ਕਰੋ।
ਉਹ ਆ ਗਏ ਜਿਨ੍ਹਾਂ ਦਾ ਘਰ ਆ।
ਇਹਨਾਂ ਦਾ ਘਰ ਹੈ, ਇਹਨਾਂ ਨਾਲ ਗੱਲ ਕਰੋ। ਉਹ ਸਾਹਿਬ, ਉਹਨਾਂ ਨਾਲ ਗੱਲ ਕਰੋ।
ਤੁਸੀਂ ਇਹ ਫਲੈਕਸ ਲਾਓ ਵਾਪਸ, ਲਾਓ ਫਲੈਕਸ, ਲਾਓ ਵਾਪਸ। ਤੁਹਾਨੂੰ ਕਿਹਨੇ ਹੱਕ ਦਿੱਤਾ ਇਹ ਫਲੈਕਸ? ਆ ਇਹਨਾਂ ਦਾ ਘਰ ਆ, ਦੱਸੋ।
ਲੈ ਬੇਟੇ, ਕਿੱਥੋਂ ਲੈ ਕੇ?
ਮੈਂ ਉਹਨਾਂ ਤੋਂ ਪੁੱਛ ਕੇ ਲਾਇਆ ਫਲੈਕਸ।
ਕੋਈ ਗੱਲ ਨਹੀਂ, ਕੋਈ ਗੱਲ
ਲਾਓ ਵਾਪਸ, ਲਾਓ। ਪਰ ਤੁਸੀਂ ਲਾਇਆ ਕਿਉਂ, ਮੈਨੂੰ ਇਹ ਦੱਸੋ।
ਅਸੀਂ ਤਾਂ ਕੋਈ ਭੁਲੇਖੇ ਨਾਲ ਮੈਂ ਤਾਂ ਲਾਇਆ।
ਤੁਸੀਂ ਲਾਓ, ਲਾਓ।
ਮੈਂ ਜ਼ਿੰਮੇਵਾਰ ਹਾਂ, ਕੋਈ
ਸਰ, ਇਹਨਾਂ ਨਾਲ ਗੱਲ ਕਰੋ, ਵਾਪਸ ਲਾਓ, ਵਾਪਸ ਲਾਓ।
ਜਾ ਬੇਟਾ, ਕਿੱਥੇ ਆ ਮੁੰਡਾ?
जो सरकारी जो परमिशन नहीं है।
ਕੋਈ ਗੱਲ ਨਹੀਂ ਬੇਟੇ।
ਮੈਂ ਫਲੈਕਸ ਲਾ ਰਹੇ, ਮੈਂ ਕਿਹਾ ਘਰ ਮੈਨੂੰ ਲੱਗਾ, ਮੈਂ ਕਿਹਾ ਤੁਹਾਡਾ ਘਰ ਆ, ਫਲੈਕਸ ਲਵਾ ਕੇ ਗਏ ਆ, ਇਹ ਕਾਹਦੇ ਵਾਸਤੇ ਲਾ ਰਹੇ?
ਕੋਈ ਗੱਲ ਨਹੀਂ, ਕੋਈ ਗੱਲ
ਨਹੀਂ, ਪਰ ਇੱਕ ਮਿੰਟ, ਮੈਂ ਮੰਨ ਲਿਆ, ਕੋਈ ਗੱਲ ਨਹੀਂ, ਹੋ ਗਿਆ।
ਇਹ ਭੁਲੇਖੇ ਨਾਲ ਲਿਆ।
ਪਰ ਤੁਹਾਨੂੰ ਭੁਲੇਖਾ ਕਾਂਗਰਸ ਦਾ ਹੀ ਲੱਗ ਰਿਹਾ।
ਉਹ ਨਹੀਂ, ਐਸੀ ਗੱਲ ਨਹੀਂ, ਅਸੀਂ ਤਾਂ ਯਾਰ ਸਰਕਾਰੀ ਬੰਦੇ, ਸਰਕਾਰੀ
ਇਹਨਾਂ ਨਾਲ ਗੱਲ ਕਰੋ, ਸਾਡੇ ਨਾਲ ਗੱਲ ਨਾ ਕਰੋ, ਇਹਨਾਂ ਨਾਲ ਗੱਲ।
ਤੁਹਾਨੂੰ ਭੁਲੇਖਾ ਕਾਂਗਰਸ ਦਾ ਲੱਗ ਰਿਹਾ।
ਸਰਕਾਰੀ ਬੰਦੇ ਕੋਈ।
ਮੈਂ ਸਰਕਾਰ ਤੋਂ ਹੀ ਪੁੱਛ ਰਿਹਾ, ਸਰਕਾਰ ਜੀ, ਪੰਜਾਬ ਸਰਕਾਰ ਜੀ।
ਸਾਰਿਆਂ ਦੇ ਪਰਮਿਸ਼ਨ ਲੱਗੀ ਹੈ, ਸਾਡੇ ਬੋਰਡ ਪਾੜੇ ਇਹਨਾਂ ਨੇ। ਆਹ ਦੇਖੋ।
ਅੱਛਾ, ਕਿਹੜੇ?
ਆਹ ਦੇਖੋ।
ਤੁਸੀਂ ਦੱਸੋ, ਆ ਕਿਉਂ ਪਾੜ ਰਹੇ ਹੋ ਤੁਸੀਂ?
ਇਹ ਕਿਹਨੇ ਪਾੜੇ ਨੇ? ਇਹ ਤਾਂ ਅਸੀਂ ਨਹੀਂ ਪਾੜੇ।
ਭਾਜੀ।
ਅੱਛਾ, ਚਲੋ ਤੁਸੀਂ ਨਹੀਂ ਪਾੜੇ, ਆਹ ਪਾੜਿਆ ਤੁਸੀਂ?
ਇਹ ਤਾਂ ਅਸੀਂ ਬੰਦੇ ਇਸ ਤੋਂ ਕੋਲ ਖੜੇ ਹਾਂ ਤੇ
ਆ ਨਹੀਂ ਪਾੜਿਆ ਨਾ ਤੁਸੀਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਭੁਲੇਖਾ ਕਾਹਦਾ ਲੱਗਿਆ, ਮੈਨੂੰ ਸਮਝਾਓ, ਇਹ ਤੋਂ ਭੁਲੇਖਾ ਕਾਹਦਾ ਲੱਗਿਆ?
ਇਹਨਾਂ ਕੁੜੀ ਭੁਲੇਖਾ ਲੱਗ ਗਿਆ ਨਾ।
ਇਹ ਕੁੜੀਆਂ ਤੁਸੀਂ ਰੋਕਿਆ ਨਹੀਂ?
ਨਹੀਂ, ਤੁਹਾਡੀ ਗਲਤੀ ਹੈ।
ਹੈਂ?
ਤੁਸੀਂ ਰੋਕਿਆ ਕਿਉਂ ਨਹੀਂ?
ਨਹੀਂ, ਨਹੀਂ, ਫਿਰ ਇਸ ਗੱਲ
ਤੁਸੀਂ ਜ਼ਿੰਮੇਵਾਰ ਅਫਸਰ ਹੋ ਨਾ?
ਬਿਲਕੁਲ।
ਹਾਂ, ਤੇ ਫਿਰ ਤੁਸੀਂ ਰੋਕਿਆ ਕਿਉਂ ਨਹੀਂ? ਇਹਦਾ ਮਤਲਬ ਕਿਉਂਕਿ ਕਾਂਗਰਸ ਦਾ ਭੁਲੇਖਾ ਲੱਗਿਆ। ਅੱਜ ਤੱਕ ਤੁਸੀਂ ਆਮ ਆਦਮੀ ਦੀ ਪਾਰਟੀ ਦਾ ਕਿਹੜਾ ਫਲੈਕਸ ਲਾਇਆ?
ਲਾ ਕੇ ਉਧਰੋਂ ਅਸੀਂ ਜਵੱਦੀ ਤੋਂ ਲਾ ਕੇ ਆਏ।
ਕਿੱਧਰੋਂ? ਅੱਛਾ, ਤੁਹਾਨੂੰ ਕੰਪਲੇਂਟ ਆਈ ਸੀ ਇਹਦੀ ਫਲੈਕਸ ਦੀ ਕੋਈ?
ਹਾਂ, ਇਹ ਤਾਂ ਅੱਜ ਦੇਖੋ।
ਦਿਖਾਓ, ਦਿਖਾਓ, ਕੰਪਲੇਂਟ ਦਿਖਾਓ ਇੱਥੋਂ ਦੀ।
ਆ ਦੇਖੋ, ਮੇਰਾ ਤਾਂ ਹੀ ਲਾਇਆ।
ਇਹਦੀ ਕੰਪਲੇਂਟ ਹੈ ਜੀ ਕਿਹਦੀ ਆ?
ਅੱਗੇ ਆ ਜਾ।
ਇੱਕ ਮਿੰਟ, ਇੱਕ ਮਿੰਟ, ਤੁਸੀਂ ਕੰਪਲੇਂਟ ਵੈਰੀਫਾਈ ਕੀਤੀ? ਇਹ ਮੇਰੇ ਘਰ ਦੀ ਆ।
ਨਹੀਂ, ਚਲੋ ਫਿਰ।
ਸਾਡੇ ਕੋਲ ਸਾਰੀ ਲੋਕੇਸ਼ਨ
ਉਹ ਭਾਈ ਸਾਹਿਬ, ਲੋਕੇਸ਼ਨ ਕੰਪਲੇਂਟ ਆ ਗਈ, ਮੈਂ ਆਮ ਆਦਮੀ ਦੇ ਫਲੈਕਸ ਦੀ ਕੰਪਲੇਂਟ ਪਾ ਦੂੰਗਾ ਤਾਂ ਫਿਰ।
ਭਾਈ, ਤੁਸੀਂ ਆਪ ਲੋਕੇਸ਼ਨ ਦੇਖ ਲਓ ਸਾਰੀ।
ਉਹ ਭਾਈ, ਮੈਂ ਕਹਿ ਰਿਹਾ ਅਗਰ ਤੂੰ ਮੈਂ ਪਾ ਦਿੰਦਾ, ਕਿਸੇ ਦੇ ਘਰ ਦੀ ਫਲੈਕਸ ਲੱਗੀ, ਤੂੰ ਵੈਰੀਫਾਈ ਕਰ ਲੈ, ਕੰਪਲੇਂਟ ਵੈਰੀਫਾਈ ਕਰ ਲੈ।
ਤੇਰਾ ਸਾਹਿਬ ਤਾਂ ਉਹ ਹੈ ਨਾ, ਸਾਹਿਬ ਤਾਂ ਉਹ ਹੈ ਨਾ।
ਸਾਡੇ ਜਿੰਨੇ ਲੱਗੇ
ਨਹੀਂ, ਇਹ
ਇੱਕ ਮਿੰਟ,
ਸਾਹਿਬ ਨੂੰ ਗੱਲ ਕਰ ਲੈਣ ਦੇ ਨਾ।
ਪਰਮਿਸ਼ਨ ਲੱਗਿਆ ਸਾਰੀ
ਸਾਹਿਬ ਨੂੰ ਗੱਲ ਕਰ ਲੈਣ।
ਕੋਈ ਗੱਲ ਨਹੀਂ ਵੀਰ ਜੀ, ਐਸੀ ਗੱਲ ਨਹੀਂ,
ਯਾਰ, ਤੁਸੀਂ ਅਫਸਰ ਨੂੰ ਗੱਲ ਕਰ ਲੈਣ ਦਿਓ, ਤੁਸੀਂ ਕਿਉਂ ਗੱਲ ਕਰ ਰਹੇ ਨਹੀਂ?
ਤੁਸੀਂ ਆ ਮੈਂ ਕਹਿ ਰਿਹਾ ਮੇਰੇ ਮਾਸੜ ਦਾ ਘਰ ਆ,
ਕੋਈ ਗੱਲ ਨਹੀਂ, ਤੁਹਾਡੇ ਲਾਗੇ ਪਤਾ, ਕੋਈ ਗੱਲ ਨਹੀਂ ਹੈ।
ਤੁਸੀਂ ਗਲਤੀ ਮੰਨੋ, ਗਲਤੀ ਮੰਨ ਜਾਓ, ਸੌਰੀ ਕਹਿ ਦੋ, ਗੱਲ ਖਤਮ। ਇਹਨਾਂ ਨੂੰ ਸੌਰੀ ਕਹੋ।
ਸੌਰੀ, ਸੌਰੀ ਯਾਰ, ਸੌਰੀ।
ਤੁਸੀਂ ਫਲੈਕਸ ਲਾਓ। ਨਹੀਂ, ਸੌਰੀ ਦੀ ਗੱਲ ਨਹੀਂ ਆ, ਮੇਰਾ ਮਸਲਾ ਗਲਤੀ ਦਾ ਨਹੀਂ ਆ, ਮੇਰਾ ਮਸਲਾ ਇਹ ਆ ਕਿ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾਣੇ ਬੰਦ ਕਰੋ।
ਨਹੀਂ, ਲਾ ਦਿੰਦੇ, ਕੋਈ ਲਾ ਦਿੰਦੇ ਆ। ਨਹੀਂ, ਕੋਈ ਗੱਲ ਨਹੀਂ ਹੈ। ਨਹੀਂ, ਅਸਾਂ ਨਹੀਂ, ਅਸੀਂ ਸਾਡੀ ਲਾਉਣੀ ਨਹੀਂ, ਅਸੀਂ ਨਹੀਂ, ਅਸੀਂ ਨਹੀਂ ਲਾਉਂਦੇ।
ਹਰ ਜਗ੍ਹਾ ਤੁਸੀਂ ਕਾਂਗਰਸ ਪਾਰਟੀ ਦੇ ਫਲੈਕਸ ਲਾ ਰਹੇ ਹੋ। ਅੱਛਾ, ਫਿਰ ਆ ਲਾਇਆ ਨਹੀਂ ਹੋਣਾ ਤੁਸੀਂ ਮੇਰੇ ਸਾਹਮਣੇ
ਇਹ ਤਾਂ ਹੁਣ ਯਾਰ ਇਹ ਥੋੜੇ ਵੀਰੇ ਇਹ ਲਾ ਰਹੇ ਹਾਂ ਤੇ ਕਹੇ ਤਾਂ ਪਤਾ ਨਹੀਂ ਲੱਗਿਆ ਹੈਗਾ, ਪਹਿਲੀ ਵਾਰ ਡਿਊਟੀ ਕਰ ਰਹੇ ਹਾਂ।
होता फ्लेक्स
ਫਲੈਕਸ ਲਾਓ, ਸਾਡਾ ਫਲੈਕਸ ਥੱਲੇ ਤੋਂ ਸੁੱਟਿਆ ਲਾ ਬਈ, ਵਾਪਸ ਲਾ, ਵਾਪਸ ਲਾ ਫਲੈਕਸ।
ਇਹ ਚੱਕ ਵੀਰੇ ਲਾ
जहां से उतारा वहीं पर लगा। ये गट्टियां है ना, इनको निकाल के ये ले।
ਲਾ ਲਾ।
ਨਾਲੇ ਸਰ, ਉਹਨਾਂ ਵਰਦੀ ਪਾਈ, ਉਹ ਵਰਦੀ ਪਾ ਕੇ ਲਾ ਸਕਦੀਆਂ, ਪਰ ਦੱਸੋ ਮੈਨੂੰ।
हेलो साहब, ਅਫਸਰ ਸਾਹਿਬ, ਅਫਸਰ ਸਾਹਿਬ, ਹਲੋ।
ਉਹਨਾਂ ਨੇ ਹੱਥ ਪਾਇਆ, ਉਹਨਾਂ ਲਾਇਆ, ਆਪ ਲਾਇਆ।
ਉਹ ਤਾਂ ਕੁੜੀਆਂ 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 ਬਾਹਰੋਂ ਆਈਆਂ।
ਕੋਈ ਨਹੀਂ, ਕੋਈ ਨਹੀਂ ਬੌਸ, ਇਹਨਾਂ ਨੂੰ, ਇਹਨਾਂ ਨਾਲ ਗੱਲ ਕਰ, ਇਹਨਾਂ ਦਾ ਘਰ ਹੈ, ਇਹਨਾਂ ਨੂੰ ਸੈਟੀਸਫਾਈ ਕਰੋ।
ਉਹਨੂੰ ਕਿਹਾ ਅੰਦਰ ਮਾਸਟਰ ਜੀ ਦੇ ਘਰੋਂ
ਚੱਕ
ਆ ਫਲੈਕਸ ਲਾਉਂਦੇ ਦੀ ਲਾ।
ਉਹ ਮੜਾ ਬੜਾ ਐਕਟਰ ਸਾਨੂੰ ਮੱਟਾ ਪਟਾ।
ਕੱਲ ਤੁਸੀਂ ਉਹ ਗੱਟੀਆਂ ਲਾਓ, ਉਤਾਰੋ ਉੱਥੋਂ ਫਿਰ। ਭਾਜੀ, ਕਿਸ ਤੋਂ ਗੱਟੀਆਂ ਲੈ ਆਓ।
ਭਾਈ, ਐ ਨਾ ਕਰੋ, ਦੇਖੋ ਮੇਰੀ ਗੱਲ ਸੁਣੋ।
ਨਹੀਂ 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 ਵੀਰੇ।
ਔਰ ਅੱਛਾ, ਇੱਕ ਮੈਨੂੰ ਇੱਕ ਗੱਲ ਦੱਸੋ, ਇਹ ਫਲੈਕਸ ਬੀਬੀਆਂ ਲਾ ਸਕਦੀਆਂ?
ਹਾਂਜੀ ਹਾਂਜੀ।
ਇਹ ਸਿਕਿਉਰਿਟੀ ਕਰਨ ਆਈਆਂ, ਇਹਨਾਂ ਨੂੰ ਕਿੰਨੇ ਕਿਹਾ ਫਲੈਕਸ ਲਾਉਣ ਨੂੰ?
ਇਹਨਾਂ ਨੂੰ ਤਾਂ ਇਹਨਾਂ ਨੇ ਆਪ ਹੀ ਹੱਥ ਲਾ ਲਿਆ ਤੇ ਕੁਝ ਨਹੀਂ ਲਾਉਣਾ, ਕੁਝ ਨਹੀਂ ਲਾਇਆ।
ਭੈਣ ਜੀ, आप हिंदी समझते हैं? आप फ्लेक्स उतारने की आपकी जिम्मेवारी है?
ਨਹੀਂ ਲਾਇਆ ਕਿਉਂ ਨਹੀਂ ਸਰ? ਹੱਥ ਪਾਇਆ ਉਹਨਾਂ, ਲਾਉਣ ਦੀਆਂ ਖਿੱਚਣ ਦੀਆਂ, ਤੁਸੀਂ ਕਹਿਣ ਦੇ ਲਾਇਆ ਨਹੀਂ।
ਆ ਲੋ, ਉਹ ਕਹਿ ਰਹੇ इन्होंने बोला ਹੈ।
ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਅਸੀਂ ਹਮਨੇ ਕਿਆ ਬੋਲਾ
ਨਹੀਂ, ਤੁਸੀਂ ਇਹਨਾਂ ਨੂੰ ਫਲੈਕਸ ਲਾਉਣ ਵਾਸਤੇ ਲਿਆਇਆ ਕਿ ਸਿਕਿਉਰਿਟੀ ਲਾਉਣ ਵਾਸਤੇ ਲਿਆਇਆ?
ਆ ਲੈ ਵੀਰੇ, ਲਾਈਨ ਕਰਾ।
ਸਰਦਾਰ ਸਾਹਿਬ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਗਜੀਤ ਸਿੰਘ ਹੈਗਾ, ਮੈਂ ਲੈਕਚਰਰ ਹਾਂ political science.
ਕਿਹੜੀ ਪੋਸਟ ਤੇ ਹੋ? Political science lecturer ਸਾਹਿਬ, ਕਾਲਜ ਦੇ ਵਿੱਚ ਪੜ੍ਹਾਉਂਦੇ ਹੋ, ਇੰਡੀਆ ਤੁਹਾਡਾ ਆਦਰ ਸਤਿਕਾਰ ਕਰੀਦਾ ਆ।
ਉਹ ਨਹੀਂ ਨਹੀਂ ਅਸੀਂ ਵੀ
ਸਾਡਾ ਐਨਐਸਯੂ ਦਾ ਪ੍ਰਧਾਨ ਖੜਾ, ਇਹ ਅਫਸਰ।
ਕੋਈ ਗੱਲ ਨਹੀਂ, ਤੁਸੀਂ ਸਾਰੇ ਸਾਡੇ ਸਰਕਾਰ ਦੇ ਹੋ, ਐਸੀ ਗੱਲ ਸਰਕਾਰ ਦੇ ਹੋ।
ਨਹੀਂ ਨਹੀਂ ਨਹੀਂ, ਸਾਡਾ, ਮੇਰੀ ਗੱਲ ਸੁਣੋ, ਅਸੀਂ ਵੀ ਯੂਨੀਵਰਸਿਟੀਆਂ ਚੋਂ ਨਿਕਲੇ ਆ।
ਹਾਂਜੀ ਹਾਂਜੀ।
ਤੁਸੀਂ ਸਿਕਿਉਰਿਟੀ ਅਫਸਰਾਂ ਨੂੰ ਕਹਿ ਰਹੇ ਜੇ ਫਲੈਕਸ ਲਾਉਣ ਨੂੰ?
ਤੁਸੀਂ ਉਹਨਾਂ ਦੀ ਇੱਕ ਵਾਰੀ ਗੱਲ ਸੁਣੋ। ਅਸੀਂ ਥੋੜ੍ਹੇ ਆ ਲਾ ਲਾ
ਨਹੀਂ ਨਹੀਂ ਨਹੀਂ, ਤੁਸੀਂ ਸੁਣੋ, ਧਿਆਨ ਨਾਲ ਸੁਣੋ ਕਿਆ ਕਰੇ। ਉਹਨਾਂ ਦੇ ਘਰ ਦੀ ਕੰਧ ਹੈ,
ਤੁਸੀਂ ਸਿਕਿਉਰਿਟੀ ਅਫਸਰਾਂ ਨੂੰ ਕਹਿ ਰਹੇ ਜੇ ਫਲੈਕਸ ਲਾਉਣ ਨੂੰ,
ਬਿਲਕੁਲ ਸਾਨੂੰ
ਉਹਨਾਂ ਦੀ ਕੀ ਜ਼ਿੰਮੇਵਾਰੀ ਹੈ?
ਨਹੀਂ, ਕੋਈ ਨਹੀਂ,
ਤੁਸੀਂ ਉਹਨਾਂ ਨੂੰ ਵੀ ਸਸਪੈਂਡ ਕਰਾਓਗੇ?
ਉਹਨਾਂ ਦੀ ਫਿਰ ਤੁਸੀਂ ਇਹ ਕੀ ਕੰਮ ਕਰਾ ਰਹੇ ਹੋ?
ਉਹ ਨਹੀਂ ਕਿਸੇ
ਤੁਸੀਂ ਉਹਨਾਂ ਨੂੰ ਵੀ ਸਸਪੈਂਡ ਕਰਾਓਗੇ ਸਾਹਿਬ?
ਨਹੀਂ, ਕਿਸੇ ਨੂੰ ਤਾਂ ਯਾਦ ਕਿਸੇ ਇਹ ਸਿਰਫ ਨਾ
ਇਹ ਤਾਂ ਸਰ ਮੈਂ ਆ ਗਿਆ ਸਾਹਮਣੇ, ਤੁਸੀਂ ਲਾਤਾ, ਮੈਂ ਮੰਨ ਮਿਸ ਅੰਡਰਸਟੈਂਡਿੰਗ ਨਹੀਂ ਆ, ਗਲਤ ਸ਼ਬਦ ਨਾ ਵਰਤੋ।
ਮਿਸਅੰਡਰਸਟੈਂਡਿੰਗ ਆ, ਕੋਈ ਚੱਕਰ ਨਹੀਂ, ਉਹ ਹੈ ਨਹੀਂ
ਤੁਹਾਨੂੰ ਸਰਕਾਰ ਨੇ ਇਹ ਕਿਹਾ ਵਾ ਵੀ ਕਾਂਗਰਸ ਦੇ ਫਲੈਕਸ ਲਾਓ ਹਰ ਜਗ੍ਹਾ ਤੇ।
ਨਾ ਇਹ
ਫਿਰ ਫਲੈਕਸ ਕਿਉਂ ਲਾਇਆ? ਔਰ ਉਹ ਵੀ ਤੁਸੀਂ ਆਪਣਾ, ਇਹ ਭੈਣਾਂ ਬਾਹਰੋਂ ਆਈਆਂ, ਤੁਸੀਂ ਇਹਨਾਂ ਤੋਂ ਲਵਾ ਰਹੇ ਜੇ।
ਨਹੀਂ ਨਹੀਂ ਕੋਈ
ਮੈਡਮ, ਤੁਸੀਂ ਸੀਆਰਪੀਐਫ ਤੋਂ? आपके पास कोई अथॉरिटी है वैसे बताओ फ्लेक्स उतारने का? आप तो सिक्योरिटी का काम है, है ना?
नहीं, जो परमिशन होगा ना, वो वाली फ्लैक्स उतार रहे हैं।
आप इनको मना करो। हाँ, आप पर हाँ, इनको आपने सिक्योरिटी देनी है।
बाकी ये हमें लगा इन्होंने अपना मतलब अथॉरिटी के अनुसार ही हटा रहे हैं।
हाँ, हटा रहे, पर आपका काम तो नहीं हटाना, आप सिक्योरिटी है। इनको मना करो भी हमारा ये काम नहीं है सिक्योरिटी का। अगर हम कहीं वो करते हैं, ਭਾਜੀ ਹੁਣ ਬੇਨਤੀ ਹੈ ਤੁਹਾਡੇ ਅੱਗੇ, ਇਹ ਕੰਮ ਨਾ ਕਰੋ।
ਨਹੀਂ ਨਹੀਂ, ਬਿਲਕੁਲ ਨਹੀਂ ਕਰਦੇ। ਅਸੀਂ ਦੇਖੋ ਲਾਤਾ ਹੋਗਾ।
ਤੁਸੀਂ ਇੱਕ ਕੰਮ ਕਰੋ ਸਰ, ਇੱਧਰ ਆ ਕੇ ਇਹ Video ਬਣਾ, ਇੱਧਰ ਖੜ ਕੇ ਕਹੋ ਕਿ ਗਲਤੀ ਹੋ ਗਈ। ਕਹਿ ਦਿਓ ਇੱਕ ਵਾਰੀ ਭਾਜੀ ਨੂੰ ਸੈਟਿਸਫਾਈ ਕਹਿ ਦਿਓ ਤੁਸੀਂ ਭਾਜੀ ਨੂੰ।
Sorry
ਨਹੀਂ ਨਹੀਂ, ਸੌਰੀ ਵਾਲੀ ਗੱਲ ਨਹੀਂ, ਅਸੀਂ ਸੌਰੀ ਨਹੀਂ ਕਹਾਣੀ। ਸਾਡੇ ਤੋਂ ਅੱਗੇ ਤੋਂ ਹੱਥ ਜੋੜ ਕੇ ਬੇਨਤੀ ਆ, ਤੁਸੀਂ ਅੱਗੇ ਤੋਂ ਫਲੈਕਸ ਨਾ ਲਾਓ ਸਾਡੇ ਘਰ। ਜਿੱਥੇ ਕੰਪਲੇਂਟ ਵੈਰੀਫਾਈ ਕਰੋ, ਕਿਸੇ ਦੇ ਘਰ ਦੀ ਆ, ਠੀਕ ਆ, ਅਸੀਂ ਦੇਖੋ।
ਸਾਰੇ ਪਾਰਟੀ ਕੋਈ ਗੱਲ
ਬਸ ਆਓ ਬਸ।
ਆ ਦੂਜਾ।
ਚਲਿਏ।
ਇਹ ਵਧੀਆ ਬਾਈ ਉਹਨੇ ਵੀ ਟਾਈਮ
ਇਹ ਵੀ ਟਾਈਮ ਨਾਲ ਆ ਗਏ, ਆਪਾਂ ਵੀ ਟਾਈਮ ਨਾਲ ਆ ਗਏ। ਨਹੀਂ ਚਲੋ, ਇਹਨਾਂ ਦਾ ਕੀ ਬੰਦੇ ਦਾ ਕਿੱਥੇ
ਉਹ ਤਾਂ ਉਹ ਪਾੜਨ ਲੱਗੇ, ਅਸੀਂ ਰੋਕਿਆ ਜਾਨੂੰ। ਉਹ ਪਾੜਨ ਲੱਗੇ ਸੀ,
ਹਾਂ, ਫੇਰ ਤਾਂ ਰੋਕਿਆ ਵੀ ਪਰਮਿਸ਼ਨ
ਪਰਮਿਸ਼ਨ ਲੱਗੀ ਹੋਈ ਆ।
ਪਰਮਿਸ਼ਨ ਲਈ ਜਾਨੂ ਹਜੇ ਮੂੰਹ ਮੋੜੇ ਉਹ ਪਾੜ ਜਾਨੂ ਅਸੀਂ ਰੋਕ ਕੋਲ ਜਾਨੂ ਅਸੀਂ ਤਾਂ ਪਾ ਲਿਆ ਜੀ ਬੰਨੇ।
ਠੀਕ ਹੈ ਬਾਈ।
ਪਰ ਹੁਣ ਅੱਗੇ ਤੋਂ ਨਾ ਕਰਿਓ, ਇਹ ਤਾਂ ਸਾਡੇ ਸਾਹਮਣੇ ਆ ਗਏ ਤੇ ਤੁਸੀਂ ਵੇਖ ਲਿਆ, ਪਰ ਅੱਗੇ ਤੋਂ ਨਾ ਕਰੋ। ਤੁਸੀਂ ਲੈਕਚਰਰ ਸਾਹਿਬ, ਤੁਸੀਂ ਤਾਂ
ਜਿਹਨੇ ਪੁੱਛ ਕੇ ਵੀ ਗਏ ਨੇ ਬਕਾਇਦਾ, ਇਹ ਜਿਹਨੇ ਕਿ ਗੇਟ ਖੜਕਾ ਕੇ ਪੁੱਛ ਕੇ ਵੀ ਗਏ ਨੇ ਇਹ ਬਕਾਇਦਾ। ਦੂਜੀ ਸੀ ਆ ਗੱਡੀ ਸੀ ਅਰਟੀਗਾ, ਉਹਨਾਂ ਨੇ ਕਿਹਾ ਵੀ ਨਹੀਂ, ਪਰਮਿਸ਼ਨ ਨਾਲ ਲਵਾਏ ਨੇ।
ਕਰੋ ਏਦਾਂ।
ਨਹੀਂ ਨਹੀਂ, ਅਸੀਂ ਬਿਲਕੁਲ ਨਹੀਂ, ਉਹ ਮਿਸ
ਉਹ ਕਹਿੰਦੇ ਉਹ
ਅੱਜ ਇਹਨਾਂ ਵੀ ਹੋ ਕੇ ਗਏ ਨੇ ਸਰ।
ਉਹ ਖੜੇ ਜਿੰਨਾ ਦਾ ਹੈਗਾ ਆਪਣੇ।